ਜੇ ਆਪਾਂ ਇਹ ਅਲੱਗ-ਅਲੱਗ ਹੋ ਕੇ ਲੜਦੇ ਰਹੇ, ਆਪਾਂ ਕਦੇ ਰਾਜ ਨਹੀਂ ਕਰ ਸਕਦੇ। ਇਹ ਗੱਲ ਮੈਂ ਇੱਥੋਂ ਕਹਿਣਾ। ਪਰ ਜਿਹੜੀ ਖਾਲਸਾ ਫੌਜ ਰਾਜ ਕਰਨ ਨੂੰ ਬਣੀ ਆ, ਤਾਂ ਆਪਣੇ ਕੋਲੇ ਇਹੀ ਮੌਕਾ 2027, ਇਕੱਠੇ ਹੋ ਜਾਓ। ਜਿੱਥੇ ਲੋੜ ਆ, ਜਿਹਦੀ ਮਿੰਨਤ ਕਰਨੀ ਆ, ਮੈਂ ਕਰਨ ਨੂੰ ਤਿਆਰ ਆ। ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਪਾਂ ਇਕੱਠੇ ਹੋ ਜਾਈਏ, ਅਲਾਇੰਸ ਕਰ ਲਈਏ, ਇਕਜੁੱਟ ਹੋ ਕੇ ਇਲੈਕਸ਼ਨ ਲੜੀਏ ਤੇ ਆਪਣਾ ਰਾਜ ਆਉਣ ਤੋਂ ਆਪਾਂ ਨੂੰ ਕੋਈ ਨਹੀਂ ਰੋਕ ਸਕਦਾ। ਤੇ ਇੱਕ ਹੋਰ ਜ਼ਰੂਰੀ ਬੇਨਤੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਵੱਲੋਂ ਵੀ ਇੱਕ ਨੰਬਰ ਆ ਜਿਹਦੇ ਤੇ ਮਿਸ ਕਾਲ ਕਰਕੇ ਆਪਾਂ ਪਾਰਟੀ ਦੇ ਮੈਂਬਰ ਬਣ ਸਕਦੇ ਆ, ਉਹ ਵੀ ਆ 850200003939 39, 8502 40 39। ਇਸ ਤੇ ਤੁਸੀਂ ਮਿਸ ਕਾਲ ਕਰਕੇ ਅਕਾਲੀ ਦਲ ਵਾਰਿਸ ਪੰਜਾਬ ਉਹਦੇ ਮੈਂਬਰ ਬਣ ਸਕਦੇ ਹੋ। ਤੇ ਇੱਕ ਅਫੀਸ਼ੀਅਲ ਵੈਬਸਾਈਟ ਆ www.adwpd.org, ਇਹਦੀ ਵੀ ਅੱਜ ਆਪਾਂ ਲਾਂਚ ਕਰ ਰਹੇ ਹਾਂ ਇੱਥੇ, ਤੇ ਆਪਾਂ ਇਸ ਵੈਬਸਾਈਟ ਤੇ ਜਾ ਕੇ ਸਾਰੀ ਡਿਟੇਲ ਪਤਾ ਕਰ ਸਕਦੇ ਆਂਗੇ। ਬਾਹਰ ਟੇਬਲ ਲੱਗੇ ਹੋਏ ਆ, ਕਾਊਂਟਰ ਲੱਗੇ ਹੋਏ ਆ। ਮੈਂ ਪਰ ਫਿਰ ਤੋਂ ਇੱਕ ਬੇਨਤੀ ਕਰਦਾ ਵੀ ਆਪਾਂ ਨੂੰ ਇਕੱਠਿਆਂ ਹੋਣਾ ਪਊਗਾ, ਆਪਾਂ ਵੱਖ-ਵੱਖ ਹੋ ਕੇ ਨਹੀਂ ਚੱਲ ਸਕਦੇ। ਜਿਵੇਂ ਬਾਈ ਦੀਪ ਵੀ ਕਹਿੰਦਾ ਹੁੰਦਾ ਸੀ, ਆਪਾਂ ਨੂੰ ਇੱਕ ਝੰਡੇ ਥੱਲੇ ਇਕੱਠੇ ਹੋਣਾ ਹੀ ਪਊਗਾ, ਆਪਾਂ ਨੂੰ ਸਿਰ ਜੋੜ ਕੇ ਬੈਠਣਾ ਹੀ ਪਊਗਾ। ਅੱਜ ਤੁਸੀਂ ਸਾਰੇ ਇੱਥੇ ਬਾਈ ਦੀਪ ਨੂੰ ਚਾਹਣ ਵਾਲੇ ਇਕੱਤਰ ਹੋਏ ਹੋ, ਤਾਂ ਫਿਰ ਆਪਾਂ ਇੱਥੋਂ ਇੱਕ ਫੈਸਲਾ ਲਈਏ। ਇਹ ਆਪਣੇ ਤੇ ਵੱਖ-ਵੱਖ ਕਰਕੇ ਰਾਜ ਕਰਦੇ ਆ, ਆਪਾਂ ਨੂੰ ਉਹ ਵੱਖ-ਵੱਖ ਵਾਦ ਵਾਲੀ ਨੀਤੀ ਚੋਂ ਨਿਕਲਣਾ ਪਊਗਾ। ਇਹ ਆਪਾਂ ਨੂੰ ਆਪਣੀ ਜਥੇਬੰਦੀਆਂ 'ਚ ਵੰਡ ਦਿੰਦੇ ਆ, ਧੜੇਬੰਦੀਆਂ 'ਚ ਵੰਡ ਦਿੰਦੇ ਆ, ਜਾਤ ਪਾਤ ਤੇ ਵੰਡ ਦਿੰਦੇ ਆ। ਇਹ ਚੀਜ਼ ਆਪਾਂ ਨੂੰ ਸਮਝਣੀ ਪਊਗੀ, ਆਪਾਂ ਨੂੰ ਟੇਬਲ ਟਾਕ ਵੀ ਕਰਨੀ ਪਊਗੀ, ਇੱਕ ਦੂਜੇ ਦੀਆਂ ਸਮਝਣਾ ਵੀ ਪਊਗਾ। ਤੇ ਬਾਕੀ ਹਜੇ ਮੈਥੋਂ ਬਾਅਦ ਹੋਰ ਬਹੁਤ ਬੁਲਾਰੇ ਬੈਠੇ ਆ, ਜਿਵੇਂ ਆਪਣੇ ਐਮਪੀ ਸਾਹਿਬ ਬੈਠੇ ਆ, ਭਾਈ ਸਰਬਜੀਤ ਸਿੰਘ ਜੀ ਖਾਲਸਾ, ਅਕਾਲੀ ਦਲ ਮਾਨ ਦੇ ਮਾਨ ਸਾਹਿਬ ਬੈਠੇ ਆ, ਉਹਨਾਂ ਦੇ ਵੀ ਵਿਚਾਰ ਸੁਣਨੇ ਆ। ਬਾਪੂ ਤਰਸੇਮ ਸਿੰਘ ਜੀ ਮੋਰਾਂ ਵਾਲੀ, ਉਹ ਵੀ ਆਪਣੇ 'ਚ ਬੈਠੇ ਆ, ਬਾਪੂ ਜੀ ਵੀ ਬੈਠੇ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ, ਉਹਨਾਂ ਦੇ ਵੀ ਆਪਾਂ ਵਿਚਾਰ ਸੁਣਨੇ ਆ। ਤਾਂ ਥੋੜਾ ਚਿਰ ਹੋਰ, ਜਿੱਥੇ ਆਪਾਂ ਇੰਨਾ ਟਾਈਮ ਬੈਠੇ ਆ, ਆਪਾਂ ਹੋਰ ਥੋੜਾ ਟਾਈਮ ਕੱਢੀਏ, ਇਹ ਵਿਚਾਰ ਸੁਣੀਏ। ਤੇ ਮੈਂ ਇੱਕ ਵਾਰ ਆਈ ਹੋਈ ਸਾਰੀ ਸਾਧ ਸੰਗਤ ਦਾ ਧੰਨਵਾਦ ਕਰਦਾ, ਖਾਲਸਾ ਏਡ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਦਾ ਸਾਡੇ ਨਾਲ ਬਹੁਤ ਵੱਡਾ ਸਹਿਯੋਗ ਆ। ਤੇ ਅੱਜ ਇੱਕ ਖੂਨਦਾਨ ਕੈਂਪ ਵੀ ਲੱਗਿਆ ਬਾਈ ਦੀ ਯਾਦ ਵਿੱਚ, ਉੱਥੇ ਵੀ ਨੌਜਵਾਨ ਜਿੰਨੇ ਖੂਨਦਾਨ ਕਰ ਸਕਦੇ ਆ ਉਹ ਜ਼ਰੂਰ ਉਸ ਦਾ ਹਿੱਸਾ ਬਣਨ। ਤੇ ਫਿਰ ਮੈਂ ਲਾਸਟ ਸਾਰੀ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਇੱਥੇ ਪਹੁੰਚਣ ਤੇ, ਬਾਈ ਨੂੰ ਯਾਦ ਕਰਨ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਦ ਵਿੱਚ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਇਕੱਤਰ ਹੋਈ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਇੱਥੇ ਇਤਿਹਾਸ ਤੋਂ ਹੀ ਸ਼ੁਰੂ ਕਰਦੇ ਹਾਂ ਵੀ ਆਪਣਾ ਬਹੁਤ ਵੱਡਾ ਤੇ ਵਿਸ਼ਾਲ ਇਤਿਹਾਸ ਆ। ਜੇ ਆਪਾਂ ਗੱਲ ਕਰਨ ਲੱਗੀਏ ਤਾਂ ਕਾਫੀ ਸਮਾਂ ਲੱਗ ਜੂਗਾ ਤੇ ਮੇਰੇ ਤੋਂ ਬਹੁਤ ਵੱਡੇ ਇੱਥੇ ਮੈਂ ਗੱਲ ਕਰਾਂ ਬੁੱਧੀਜੀਵੀ, ਕਥਾਵਾਚਕ, ਪੰਥ ਦਰਦੀ ਬੁਲਾਰੇ ਬਹੁਤ ਬੈਠੇ ਆ, ਆਪਾਂ ਉਹਨਾਂ ਨੂੰ ਵੀ ਸੁਣਨਾ ਤੇ ਇਸ ਲਈ ਤੁਹਾਡਾ ਸਮਾਂ ਜ਼ਿਆਦਾ ਨਾ ਲੈਂਦੇ ਹੋਏ ਆਪਾਂ ਗੱਲ ਇਤਿਹਾਸ ਤੋਂ ਸ਼ੁਰੂ ਕਰਦੇ ਹਾਂ। ਵੀ ਗੱਲ ਬਹੁਤ ਪਿੱਛੇ ਨਾ ਜਾਂਦੇ ਹੋਏ ਆਪਾਂ ਗੱਲ ਸ਼ੁਰੂ ਕਰਦੇ ਹਾਂ ਮੱਸਾ ਰੰਗੜ ਤੋਂ, ਵੀ ਉਦੋਂ ਕਿਵੇਂ ਸਿਰਾਂ ਦੇ ਮੁੱਲ ਪਾਏ ਗਏ ਤੇ ਫਿਰ ਦੋ ਸਿੰਘ ਉੱਠੇ ਬੀਕਾਨੇਰ ਦੀ ਧਰਤੀ ਤੋਂ ਤੇ ਉਸ ਮੱਸੇ ਦਾ ਸਿਰ ਨੇਜਿਆਂ ਤੇ ਟੰਗ ਕੇ ਲੈ ਗਏ। ਉਹਨਾਂ ਨੇ ਇਹ ਗੱਲ ਪ੍ਰਤੱਖ ਕੀਤੀ ਵੀ ਸਾਡੀ ਹੋਂਦ ਹਜੇ ਕਾਇਮ ਆ। ਫਿਰ ਉਸ ਤੋਂ ਬਾਅਦ ਸਮਾਂ ਲੰਘਦਾ ਗਿਆ। ਇਹ ਛੋਟੇ ਛੋਟੇ ਵਾਕਿਏ ਆ ਜਿਹੜੇ ਮੈਂ ਤੁਹਾਡੇ ਨਾਲ ਇੱਕ ਦੋ ਸਾਂਝੇ ਕਰਨੇ ਚਾਹੁੰਦਾ। ਕਾਮਾਗਾਟਾ ਮਾਰੂ ਜਹਾਜ਼ ਇੱਕ ਜਾਪਾਨੀ ਜਹਾਜ਼ ਸੀ ਜੋ ਕੈਨੇਡਾ ਦੀ ਧਰਤੀ ਤੇ ਸਿੱਖਾਂ ਨੇ ਚਲਾਇਆ ਤੇ ਉਹਨਾਂ ਨੇ ਵੀ ਆਪਣੀ ਹੋਂਦ ਬਚਾਈ। ਸਮੇਂ-ਸਮੇਂ ਤੇ ਜੁਝਾਰੂ ਸਿੰਘਾਂ ਨੇ ਬਹੁਤ ਘਾਲਣਾ ਘਾਲੀ, ਸ਼ਹੀਦੀਆਂ ਦਿੱਤੀਆਂ ਆਪਣੀ ਪੰਥ ਬਚਾਉਣ ਨੂੰ, ਆਪਣੀ ਸਿੱਖੀ ਬਚਾਉਣ ਨੂੰ, ਆਪਣੀ ਹੋਂਦ ਬਚਾਉਣ ਨੂੰ। ਉਸ ਤੋਂ ਬਾਅਦ ਫਿਰ ਸਮਾਂ ਲੰਘਦਾ ਗਿਆ, ਭਾਰਤ ਦੇਸ਼ ਆਜ਼ਾਦ ਹੋ ਗਿਆ। ਭਾਰਤ ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਭ ਤੋਂ ਵੱਧ ਉਸ ਵਿੱਚ ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਦਿੱਤੀਆਂ, ਉਹ ਦਿੱਤੀਆਂ ਸਿੱਖਾਂ ਨੇ ਤੇ ਪੰਜਾਬੀਆਂ ਨੇ। ਪਰ ਉਸ ਆਜ਼ਾਦੀ ਤੋਂ ਬਾਅਦ ਸਾਨੂੰ ਕੀ ਮਿਲਿਆ? ਸਾਨੂੰ ਮਿਲਿਆ ਪੰਜਾਬੀ ਸੂਬੇ ਦਾ ਮੋਰਚਾ, ਕਪੂਰੀ ਦਾ ਮੋਰਚਾ, ਧਰਮ ਯੁੱਧ ਮੋਰਚਾ। ਜਿਸ ਆਜ਼ਾਦੀ ਲਈ ਸਭ ਤੋਂ ਵੱਧ ਸੰਘਰਸ਼ ਕੌਮ ਨੇ ਘਾਲਿਆ, ਪਰ ਮਿਲਿਆ ਕੁਝ ਵੀ ਨਹੀਂ। ਰਾਜ ਸਾਡਾ ਲੈ ਗਏ ਤੇ ਬਾਅਦ ਚ ਸਾਨੂੰ ਮੋਰਚੇ ਲਾਉਣੇ ਪਏ।
ਫਿਰ ਗੱਲ ਪੰਜਾਬ ਦੀ ਹੋਣ ਲੱਗੀ, ਪੰਜਾਬੀਅਤ ਦੀ ਹੋਣ ਲੱਗੀ, ਸਿੱਖੀ ਦੀ ਹੋਣ ਲੱਗੀ, ਪਾਣੀਆਂ ਦੀ ਹੋਣ ਲੱਗੀ ਤੇ ਇਸ ਨੂੰ ਮੋਰਚਿਆਂ ਨੂੰ ਇੱਕ ਰੂਪਰੇਖਾ ਦਿੱਤੀ ਗਈ, ਸ਼੍ਰੀ ਅਨੰਦਪੁਰ ਸਾਹਿਬ ਵਾਲਾ ਮਤਾ। ਪਰ ਉਹ ਵੀ ਸਰਕਾਰਾਂ ਨੂੰ ਮਨਜ਼ੂਰ ਨਹੀਂ ਸੀ। ਉਹਨਾਂ ਨੇ ਆਪਣੇ ਸਭ ਤੋਂ ਇਤਿਹਾਸਕ ਸਥਾਨ ਤੇ ਟੈਂਕ ਚੜ੍ਹਾ ਕੇ ਫੌਜੀ ਹਮਲਾ ਕਰਤਾ ਤੇ ਉਹ ਹਮਲੇ ਤੋਂ ਬਾਅਦ ਇਹ ਸੋਚਦੇ ਸੀ ਵੀ ਜਿਹੜਾ ਸੰਘਰਸ਼ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਵਿੱਢਿਆ, ਉਸ ਨੂੰ ਅਸੀਂ